ਮੰਨਦੇ ਹਾਂ ਕਿ ਆਪਣੇ ਆਕਾ ਦੀ ਰਿਹਾਈ ਹੋਣ ਦੀ ਖੁਸ਼ੀ 'ਚ ਭਗਵੰਤ ਮਾਨ ਨੇ ਦੋ ਚਾਰ ਜਾਮ ਪੀ ਲਏ ਹੋਣ, ਪਰ ਦਾਰੂ ਪੀ ਕੇ ਇੱਕ ਇੰਟਰਵਿਊ ਦੌਰਾਨ ਪਵਿੱਤਰ ਸਿੱਖਿਆ ਦਾ ਮਜ਼ਾਕ ਉਡਾਇਆ, ਇਹ ਕਿੱਥੋਂ ਦੀ ਸਹੀ ਗੱਲ ਆ? ਵੇਖੋ ਤਾਂ ਸਹੀ ਸਾਡੇ ਪੈਗਵੰਤ ਮਾਨ ਨੇ ਕੀ ਕੀ ਝੱਲ ਖਿਲਾਰੀ।
आप मुझे बताइए,
हाँ जी भाजी,
किसी प्राइवेट स्कूल में फीस माफी की अर्जी क्यों नहीं है सिलेबस में? सर दो लाख तो पहले ही भरवा लेते हैं वो।
ये तो ये तो आप करेंगे ना।
नहीं नहीं नहीं,
ਭਗਵੰਤ ਮਾਨ ਸਾਹਿਬ ਨੇ ਹੀ ਕਿਉਂ, ਤੁਸੀਂ ਹੀ ਕਰਨਾ, ਢਾਈ ਸਾਲ ਹੋ ਗਏ ਹੁਣ ਤਾਂ ਮੁੱਖ ਮੰਤਰੀ ਬਣੇ ਨੂੰ।
वन नेशन वन एजुकेशन नहीं हो सकती सर। एजुकेशन एक जैसी होनी चाहिए। अमेरिका का सिस्टम मैं समझा हुआ हूं, मैंने अमेरिका के एजुकेशन सिस्टम को बहुत बहुत डीपली पढ़ा हुआ है।
ਅਮਰੀਕਾ ਦਾ ਸਿਸਟਮ ਤਾਂ ਸਮਝੇ ਹੋਵੋਗੇ, ਮੰਨਦੇ ਹਾਂ, ਪਰ ਭਾਰਤ ਦਾ ਸਿਸਟਮ ਵੀ ਸਮਝ ਲੈਂਦੇ ਤਾਂ ਚੰਗੀ ਸੀ। ਇਹ ਦੱਸੋ, ਪੰਜਾਬ ਵਾਲਿਆਂ ਨੂੰ ਤਮਿਲ, ਤੇਲਗੂ ਤੇ ਸਾਊਥ ਵਾਲਿਆਂ ਨੂੰ ਪੰਜਾਬੀ ਪੜ੍ਹਨ ਦਾ ਕੀ ਫਾਇਦਾ? ਬਾਕੀ ਹਰ ਸੂਬੇ ਦਾ ਆਪਣਾ ਆਪਣਾ ਇਤਿਹਾਸ ਆ, ਗੱਲ ਹੋਰ ਕੋਈ ਨਹੀਂ, ਬਸ ਰਾਜਨੀਤੀ ਕਰਨੀ ਆ ਹਰ ਮੁੱਦੇ ਤੇ। ਆਜੋ ਅੱਗੇ ਚੱਲਦੇ ਆ।
सरकारी स्कूल पर्सनैलिटी डेवलपमेंट करते हैं सर, पूछो कैसे?
कैसे?
सरकारी स्कूल में जब हम जाते थे, घर से तो निकल गए, स्कूल जाना है या ना, अब स्कूल में पहुंच के एक बहुत बड़ा फैसला लेना सर, आधी छुट्टी के समय भागना है या सारी छुट्टी के समय भागना है, कि अकेले भागना है या पांच सात कुछ साथ में।
क्या लेना जी?
ਮਾਨ ਸਾਹਿਬ, ਉਨੱਤੀ ਲੱਖ ਤੋਂ ਵੱਧ ਵਿਦਿਆਰਥੀਆਂ ਨੇ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਇਹ ਅੰਕੜੇ ਤੁਹਾਡੀ ਹੀ ਸਰਕਾਰ ਦੇ ਸਮੇਂ ਦੇ ਨੇ। ਇਹ ਕਹਿਣਾ ਕਿ ਸਰਕਾਰੀ ਸਕੂਲ ਦੇ ਵਿਦਿਆਰਥੀ ਸਕੂਲੋਂ ਭੱਜਦੇ ਨੇ, ਲੜਾਈਆਂ ਝਗੜੇ ਕਰਦੇ ਨੇ, ਇਹ ਤੁਸੀਂ ਸਿੱਧਾ ਸਿੱਧਾ ਉਨੱਤੀ ਲੱਖ ਵਿਦਿਆਰਥੀਆਂ ਦਾ ਮਜ਼ਾਕ ਉਡਾ ਰਹੇ ਹੋ। ਕੀ ਤੁਹਾਨੂੰ ਨਹੀਂ ਲੱਗਦਾ ਤੁਹਾਡਾ ਇਹ ਬਿਆਨ ਸੁਣ ਕੇ ਸਰਕਾਰੀ ਸਕੂਲ ਦੇ ਬੱਚੇ ਕਿਵੇਂ ਦਾ ਮਹਿਸੂਸ ਕਰ ਰਹੇ ਹੋਣਗੇ ਤੇ ਸਮਾਜ 'ਚ ਉਹਨਾਂ ਦੀ ਕਿਹੋ ਜਿਹੀ ਛਵੀ ਬਣ ਰਹੀ ਹੋਣੀ ਆ?